ਸੋਨਾ ਚਾਂਦੀ ਖਰੀਦਣ ਵਾਲੇ ਧਿਆਨ ਨਾਲ ਸੁਣ ਲਓ ਇਹ ਖਬਰ, ਕਿਉਂਕਿ ਹੁਣ ਮੁੜ ਤੋਂ ਗੋਲਡ ਤੇ ਸਿਲਵਰ ਦੀਆਂ ਕੀਮਤਾਂ ਨੇ ਰਿਕਾਰਡ ਤੋੜ ਦਿੱਤੇ ਨੇ। ਮੁੜ ਤੋਂ ਗੋਲਡ ਸਿਲਵਰ ਮਹਿੰਗਾ ਹੋ ਚੁੱਕਿਆ ਹੈ। ਸੋਨੇ ਦੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਅ ਲਗਾਤਾਰ ਜਾਰੀ ਹੈ। ਇਸ ਦੌਰਾਨ ਜੇਕਰ ਤੁਸੀਂ ਸੋਨੇ ਤੇ ਚਾਂਦੀ ਦੇ ਗਹਿਣੇ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਦੱਸ ਦਈਏ ਕਿ M C X ਦੇ ਵਿੱਚ ਅੱਜ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮੁੜ ਤੋਂ ਜ਼ਬਰਦਸਤ ਵਾਧਾ ਹੋ ਗਿਆ ਹੈ। ਅੱਜ M C X ਦੇ ਉੱਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ, ਤੁਹਾਨੂੰ ਦੱਸ ਦਈਏ ਕਿ ਸੋਨੇ ਦੀ ਕੀਮਤ ਦੇ ਵਿੱਚ ਸੱਤ ਸੌ ਛਿਆਸੀ ਰੁਪਏ ਦਾ ਵਾਧਾ ਹੋ ਚੁੱਕਿਆ ਹੈ। ਇੱਕ ਲੱਖ ਅਠਾਈ ਹਜ਼ਾਰ ਇੱਕ ਸੌ ਵੀਹ ਰੁਪਏ ਇਸ ਦੀ ਕੀਮਤ ਹੋਈ ਹੈ। ਇਸ ਦੇ ਨਾਲ ਹੀ M C X ਤੇ ਚਾਂਦੀ ਦੀਆਂ ਕੀਮਤਾਂ ਵੀ ਦੋ ਹਜ਼ਾਰ ਪੰਜ ਸੌ ਉਣੰਜਾ ਪ੍ਰਤੀ ਕਿਲੋਗ੍ਰਾਮ ਵੱਧ ਕੇ ਇੱਕ ਲੱਖ ਚੁਰਾਸੀ ਹਜ਼ਾਰ ਇੱਕ ਸੌ ਪੰਜਾਹ ਹੋ ਗਈਆਂ ਨੇ। ਤਾਂ ਜਿਹੜੇ ਲੋਕ ਯੋਜਨਾ ਬਣਾ ਰਹੇ ਨੇ, ਪਲੈਨਿੰਗ ਕਰ ਰਹੇ ਨੇ ਕਿ ਗੋਲਡ ਸਿਲਵਰ ਖਰੀਦਣਾ ਜਾਂ ਫਿਰ ਵੇਚਣਾ, ਉਹਨਾਂ ਦੇ ਲਈ ਇਹ ਖਾਸ ਖਬਰ ਹੈ, ਇਹ ਬਹੁਤ ਹੀ ਅਹਿਮ ਖਬਰ ਹੈ। ਤਾਂ ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰੋ, ਹੋਰ ਲੋਕਾਂ ਤੱਕ ਪਹੁੰਚਾਓ, ਕਿਉਂਕਿ ਰਿਕਾਰਡ ਹੁਣ ਤੋੜ ਰਹੇ ਨੇ ਗੋਲਡ ਸਿਲਵਰ ਦੀਆਂ ਕੀਮਤਾਂ। ਮੁੜ ਤੋਂ ਸੋਨਾ ਚਾਂਦੀ ਜਿਹੜਾ ਹੈ ਮਹਿੰਗਾ ਹੋ ਚੁੱਕਿਆ ਹੈ।